ਅੱਜ ਆਪਾਂ ਜਾ ਰਹੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ। ਕੋਸ਼ਿਸ਼ ਹੈ ਆਪਣੀ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਗੁਰਧਾਮ ਦੇਖਣ ਦੀ, ਜਿੰਨੇ ਵੀ ਇਤਿਹਾਸਕ ਗੁਰਦੁਆਰੇ ਹੈ ਉਹਨਾਂ ਦੇ ਦਰਸ਼ਨ ਕਰਨੇ ਹੈ, ਆਪ ਜੀ ਨੂੰ ਵੀ ਦਰਸ਼ਨ ਕਰਵਾਉਣੇ ਹੈ, ਉਹਨਾਂ ਦਾ ਇਤਿਹਾਸ। ਕੋਸ਼ਿਸ਼ ਕਰਦੇ ਆ ਵੀ ਆਪਾਂ ਸਾਰੇ ਗੁਰਦੁਆਰੇ ਇੱਕ ਦਿਨ ਦੇ ਵਿੱਚ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਦਰਸ਼ਨ ਕਰੀਏ। ਸ਼੍ਰੀ ਅਨੰਦਪੁਰ ਸਾਹਿਬ ਸਿੱਖਾਂ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ ਸ਼੍ਰੀ ਕੇਸਗੜ੍ਹ ਸਾਹਿਬ। ਇਸ ਅਸਥਾਨ 'ਤੇ ਖਾਲਸੇ ਦਾ ਜਨਮ ਹੋਇਆ ਤਾ 13 ਅਪ੍ਰੈਲ 1699 ਦੀ ਵਿਸਾਖੀ ਵਾਲੇ ਦਿਨ। ਜਿਹੜਾ ਅਨੰਦਪੁਰ ਸਾਹਿਬ ਨਗਰ ਹੈ, ਸਭ ਤੋਂ ਪਹਿਲਾਂ ਆਪਾਂ ਇਹਦੀ ਗੱਲ ਕਰੀਏ, ਇਹਦਾ ਅਸਲੀ ਨਾਮ ਹੈ ਚੱਕ ਨਾਨਕੀ। ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਜ਼ਮੀਨ ਮੁੱਲ ਲੈ ਕੇ ਵਸਾਇਆ ਤਾ ਸ਼ਹਿਰ, ਆਪਣੀ ਮਾਤਾ ਨਾਨਕੀ ਦੇ ਨਾਮ 'ਤੇ ਇਹਦਾ ਚੱਕ ਨਾਨਕੀ ਨਾਂ ਰੱਖਿਆ ਤਾ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹਦਾ ਨਾਮ ਅਨੰਦਪੁਰ ਸਾਹਿਬ ਰੱਖਿਆ। ਇੱਥੇ ਦੇਖਣ ਵਾਲੇ ਜਿਹੜੇ ਸਥਾਨ ਹੈ, ਉਹਨਾਂ 'ਚ ਇਹਨਾਂ ਦਾ ਜਿਹੜਾ ਸਭ ਤੋਂ ਪਹਿਲਾ ਘਰ ਹੈ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ, ਉਹ ਹੈ। ਉਸ ਤੋਂ ਇਲਾਵਾ ਕਾਫੀ ਸਥਾਨ ਦੇਖਣ ਵਾਲੇ ਆ, ਆਪਾਂ ਦੇਖਦੇ ਆ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਕਾਫੀ ਬਾਣੀਆਂ ਰਚੀਆਂ ਗਈਆਂ। ਇੱਥੇ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਉਣੇ ਸਭ ਤੋਂ ਪਹਿਲਾਂ ਸ਼ੁਰੂ ਕੀਤੇ ਗਏ। ਹੋਲਾ ਮਹੱਲਾ, ਵਿਸਾਖੀ, ਇਹ ਵੀ ਇੱਥੇ ਸ਼ੁਰੂ ਕੀਤੇ ਗਏ। ਸ਼ਸਤਰਬਾਜ਼ੀ, ਤਲਵਾਰਬਾਜ਼ੀ, ਯੁੱਧ ਦੇ ਅਖਾੜੇ ਕਹਿ ਲਓ। ਇਹਦੇ ਨਾਲ ਹੀ ਗੁਰੂ ਸਾਹਿਬ ਨੇ ਫਿਰ ਪੰਜ ਕਿਲ੍ਹੇ ਉਸਾਰੇ, ਉਹ ਵੀ ਕੋਸ਼ਿਸ਼ ਕਰਦੇ ਆਪਾਂ ਪੰਜਾਂ ਕਿਲ੍ਹਿਆਂ 'ਤੇ ਜਾਣ ਦੀ, ਆਪ ਸੰਗਤਾਂ ਨੂੰ ਦਰਸ਼ਨ ਕਰਵਾਉਣ ਦੀ। ਆਓ ਫਿਰ ਚੱਲੀਏ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ।
ਇਹ ਰੋਡ ਕਿਸੇ ਟਾਈਮ ਦੇਖ ਲੈ ਸਿੰਗਲ ਹੁੰਦਾ ਤਾ, ਹੁਣ ਡਬਲ ਰੋਡ ਹੋ ਗਿਆ, ਤਾਂ ਵੀ ਟ੍ਰੈਫਿਕ ਇੰਨੀ ਹੋ ਗਈ ਵੀ ਜੇ 1 ਮਿੰਟ ਖਾਤਰ ਗੱਡੀ ਖੜ੍ਹ ਜਾਵੇ, ਲਾਈਨਾਂ ਲੱਗ ਜਾਂਦੀਆਂ। ਇਹੀ ਸੜਕ ਅੱਗੇ ਜਾ ਕੇ ਮਨਾਲੀ ਨੂੰ ਚਲੀ ਜਾਂਦੀ, ਕੀਰਤਪੁਰ ਸਾਹਿਬ ਤੋਂ ਮਨਾਲੀ ਵਾਲੇ ਪਾਸੇ ਨੂੰ ਮੁੜ ਜਾਂਦੀ ਹੈ। ਅੱਗੇ ਮਨਾਲੀ, ਮਨੀਕਰਨ ਸਾਹਿਬ। ਜੇ ਸਿੱਧੇ ਚਲੇ ਗਏ ਆਪਾਂ ਅਨੰਦਪੁਰ ਸਾਹਿਬ, ਨੰਗਲ, ਨੰਗਲ ਦੇ
ਭਾਖੜਾ ਡੈਮ ਵੀ ਇੱਧਰ।
ਭਾਖੜਾ ਨੰਗਲ ਆ, ਹਾਂਜੀ।
ਇਹ ਦੇਖ, ਹੁਣ ਤਾਂ ਉੱਥੇ ਪੂਰਾ ਪਾਣੀ ਭਰਿਆ ਹੋਇਆ ਹੈ।
ਹਾਂ।
ਕਿ ਗੇਟ ਖੋਲ੍ਹੇ ਉਹਨਾਂ ਨੇ, ਫਲੱਡ ਗੇਟ?
ਹੋ ਸਕਦਾ ਖੋਲ੍ਹੇ ਹੁਣ ਫਲੱਡ ਗੇਟ। ਹਾਂ, ਉਹਦੇ ਬਾਅਦ ਤੇਰਾ ਇੱਕ ਚਲੇ ਜਾਂਦੀ ਧਰਮਸ਼ਾਲਾ ਨੂੰ ਚਲੇ ਜਾਂਦੀ ਹੈ ਇਹੀ ਰਾਹ, ਮੈਕਲੋਡਗੰਜ ਨੂੰ। ਇਹ ਨੈਸ਼ਨਲ ਹਾਈਵੇ ਹੈ ਇਹ ਰੋਡ। ਇਸ ਰੋਡ ਤੇ ਢਾਬੇ ਬਹੁਤ ਹੈ। ਇਹ ਵਿਛੋੜਿਆਂ ਦੀ ਧਰਤੀ ਨਹੀਂ, ਇਹ ਮਾਨਸ ਕੀ ਜਾਤ ਦੇ ਮਹਾ ਮਿਲਾਪਾਂ ਦਾ ਰਾਹ ਫੁੱਟਦਾ ਹੈ। ਅਨੰਦਪੁਰ ਸਾਹਿਬ ਵਿਖੇ ਆਪ ਜੀ ਦਾ ਸਵਾਗਤ ਹੈ। ਖਾਲਸੇ ਦੀ ਜਨਮ ਭੂਮੀ, ਗੁਰੂ ਤੇਗ ਬਹਾਦਰ ਜੀ ਦੀ ਵਸਾਈ ਨਗਰੀ।
ਇਹ ਹੈ ਜੀ ਪੰਜ ਪਿਆਰਾ ਪਾਰਕ। ਦੇਖੋ ਬਾਟਾ ਅੰਮ੍ਰਿਤ ਛਕਾਉਣ ਦੀ ਯਾਦ ਵਿੱਚ ਖੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ। ਆਓ ਸਭ ਤੋਂ ਪਹਿਲਾਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰੀਏ। ਇਹ ਉਹ ਪਾਵਨ ਸਥਾਨ ਹੈ ਜਿੱਥੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੇਂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸਨ। ਅੰਮ੍ਰਿਤ ਦੀ ਦਾਤ ਦੇ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੀ ਸਿਰਜਣਾ ਕੀਤੀ ਸੀ, ਖਾਲਸੇ ਦੀ ਸਿਰਜਣਾ ਕੀਤੀ ਸੀ। ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਇਹ ਸਥਾਨ ਸਿੱਖਾਂ ਦੇ ਪੰਜ ਤਖਤਾਂ ਦੇ ਵਿੱਚ ਆਉਂਦਾ ਹੈ। ਪੰਜ ਤਖਤ ਨੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ ਅਬਚਲ ਨਗਰ ਨੰਦੇੜ, ਤਖਤ ਸ਼੍ਰੀ ਦਮਦਮਾ ਸਾਹਿਬ ਅਤੇ ਤਖਤ ਸ਼੍ਰੀ ਪਟਨਾ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਪਟਨਾ। ਵਾਹ ਵਾਹਿਗੁਰੂ ਸੱਚੇ ਪਾਤਸ਼ਾਹ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰ ਰਹੀਆਂ ਨੇ। ਆਓ ਸਭ ਤੋਂ ਪਹਿਲਾਂ ਆਪਾਂ ਸ਼੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਈਏ।
ਲੋ ਜੀ, ਦਰਸ਼ਨ ਆਪਾਂ ਨੇ ਕਰ ਲਏ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀਡੀਓਗ੍ਰਾਫੀ ਦੀ, ਫੋਟੋਗ੍ਰਾਫੀ ਦੀ ਮਨਾਹੀ ਹੈ, ਤਾਂ ਆਪਾਂ ਨੇ ਵੀਡੀਓ ਨਹੀਂ ਬਣਾਈ। ਸਾਹਮਣੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰੋ ਜੀ ਤੁਸੀਂ।
ਲੋਕਲ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਨ ਦੇ ਲਈ ਅਸੀਂ ਬਾਜ਼ਾਰ 'ਚ ਨੂੰ ਹੁਣ ਚਾਲੇ ਪਾ ਤੇ ਪੈਦਲ।
ਦੇ ਸੀਸ ਦਾ ਸੰਸਕਾਰ ਕੀਤਾ ਸੀਗਾ ਉਰੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ। ਇਹ ਉਹ ਪਾਵਨ ਸਥਾਨ ਹੈ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਦਿੱਲੀ ਵਿਖੇ ਸ਼ਹਾਦਤ ਹੋਈ ਉਹਨਾਂ ਦੀ, ਤਾਂ ਉਹਨਾਂ ਦੇ ਪਾਵਨ ਸੀਸ ਨੂੰ ਭਾਈ ਜੈਤਾ ਜੀ ਲੈ ਕੇ ਆਏ। ਗੁਰਦੁਆਰਾ ਭਵਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ ਵਾਲੇ ਸਥਾਨ ਤੋਂ ਇੱਥੇ ਪਹੁੰਚੇ। ਇੱਥੇ ਉਹਨਾਂ ਦੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਉਹ ਪਾਵਨ ਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ, ਸ੍ਰੀ ਅਨੰਦਪੁਰ ਸਾਹਿਬ।
ਇਸ ਪਾਵਨ ਸਥਾਨ 'ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਜਦੋਂ 24 ਨਵੰਬਰ 1675 ਨੂੰ ਉਹਨਾਂ ਦੀ ਸ਼ਹਾਦਤ ਹੋਈ, ਤਾਂ ਸਭ ਤੋਂ ਪਹਿਲਾਂ ਜਿਹੜੇ ਭਾਈ ਜੈਤਾ ਜੀ ਸੀਸ ਨੂੰ ਇਸ ਜਗ੍ਹਾ 'ਤੇ ਲੈ ਕੇ ਆਏ ਸੀ। ਦਰਸ਼ਨ ਕਰੋ, ਆਪਾਂ ਸਾਰੇ 350 ਸਾਲਾਂ ਮਨਾ ਰਹੇ ਹਾਂ। ਯਾਦ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਨੂੰ।
ਇਹ ਹੈ ਜੀ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। 9 ਸਾਲਾਂ ਦੀ ਉਮਰ ਬਾਲ ਗੋਬਿੰਦ ਰਾਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ ਨੇ ਸੀਸ ਦਾ ਸੰਸਕਾਰ ਕੀਤਾ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਈ, ਸਭ ਥਾਈ ਹੋਏ ਸਹਾਈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਦੂਜਾ ਦਰਵਾਜ਼ਾ। ਮੱਥਾ ਟੇਕ ਕੇ ਆਪਾਂ ਦੂਜੇ ਪਾਸਿਓਂ ਬਾਹਰ ਆ ਗਏ। ਇਹ ਸ਼ਹਿਰ ਦਾ ਇੱਕ ਸੜਕ ਹੈ, ਸ਼ਹਿਰ ਦੀ ਇੱਕ ਮੇਨ ਵੱਡੀ ਗਲੀ ਹੈ, ਵੱਡੀ ਸੜਕ ਕਹਿ ਦੋਗੇ ਆਪਾਂ, ਉਹਦੇ ਸੁਸ਼ੋਭਿਤ ਹੈ ਇਹ ਡਿਉਢੀ ਅੰਦਰ ਗੁਰਦੁਆਰਾ ਸਾਹਿਬ। ਹੁਣ ਇੱਥੋਂ ਆਪਾਂ ਚੱਲੀਏ ਸਾਹਮਣੇ ਦੂਜੇ ਪਾਸੇ, ਮੈਂ ਦਿਖਾਉਂਦਾ ਤੁਹਾਨੂੰ ਕੈਮਰਾ ਦੂਜੇ ਪਾਸੇ ਦੀ ਕਰਕੇ। ਇੱਧਰ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਪੁਰਾਣਾ ਘਰ ਅਤੇ ਹੋਰ ਗੁਰਧਾਮ। ਆਓ ਆਪਾਂ ਦਰਸ਼ਨ ਕਰੀਏ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਗੁਰੂ ਕੇ ਮਹਿਲ। ਇਹ ਗੁਰਦੁਆਰਾ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਅਨੰਦਪੁਰ ਸਾਹਿਬ ਵਸਾਇਆ ਸੀ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਇਹ ਘਰ ਸੀਗਾ।
ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ।
ਇਹ ਹੈ ਜੀ ਗੁਰਦੁਆਰਾ ਥੜਾ ਸਾਹਿਬ। ਇਸ ਅਸਥਾਨ 'ਤੇ ਕਸ਼ਮੀਰੀ ਪੰਡਤਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਅੱਗੇ ਆਪਣਾ ਧਰਮ ਬਚਾਉਣ ਦੀ ਫਰਿਆਦ ਕੀਤੀ ਸੀ ਅਤੇ 9 ਸਾਲਾਂ ਦੀ ਉਮਰ 'ਚ ਬਾਲ ਗੋਬਿੰਦ ਰਾਏ ਨੇ ਗੁਰੂ ਤੇਗ ਬਹਾਦਰ ਜੀ ਨੂੰ ਸੀਸ ਦੇਣ ਲਈ ਦਿੱਲੀ। ਇਹ ਉਹ ਪਾਵਨ ਸਥਾਨ ਹੈ ਜਿੱਥੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤਿੰਨ ਸਾਹਿਬਜ਼ਾਦਿਆਂ ਦਾ ਇਸ ਅਸਥਾਨ 'ਤੇ ਜਨਮ ਹੋਇਆ, ਕਿਉਂਕਿ ਇਹ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਹੈ, ਜਿਹੜਾ ਪੁਰਾਣਾ ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਦਾ ਘਰ ਸੀਗਾ। ਸਭ ਤੋਂ ਪਹਿਲਾਂ ਇਸ ਘਰ ਦੀ ਉਸਾਰੀ ਹੋਈ ਸੀ ਉਰੇ ਇਸ ਘਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਜਨਮ ਸਥਾਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਤਿੰਨਾਂ ਸਾਹਿਬਜ਼ਾਦਿਆਂ ਦਾ ਜਨਮ ਇਸੇ ਅਸਥਾਨ 'ਤੇ ਹੋਇਆ, ਜਦ ਕਿ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ 'ਤੇ ਹੋਇਆ ਸੀ। ਗੁਰਦੁਆਰਾ ਦਮਦਮਾ ਸਾਹਿਬ ਗੁਰਿਆਈ ਅਸਥਾਨ ਪਾਤਸ਼ਾਹੀ ਦਸਵੀਂ। ਇਸ ਅਸਥਾਨ 'ਤੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਗਈ ਸੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੁਆਰਾ। ਬਹੁਤ ਹੀ ਰਮਣੀਕ ਅਸਥਾਨ ਹੈ ਇਹ ਸ਼੍ਰੀ ਅਨੰਦਪੁਰ ਸਾਹਿਬ ਦੇ। ਅਕਸਰ ਜ਼ਿਆਦਾਤਰ ਸੰਗਤਾਂ ਕੇਸਗੜ੍ਹ ਸਾਹਿਬ ਦਰਸ਼ਨ ਕਰਕੇ ਵਾਪਸ ਹੋ ਜਾਂਦੀ ਹੈ, ਪਰ ਇਹ ਸਥਾਨ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ, ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਪਹਿਲਾ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਘਰ ਵਸਾਇਆ, ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦਾ ਜਨਮ ਹੋਣਾ, ਗੁਰਿਆਈ ਮਿਲਣੀ, ਕਸ਼ਮੀਰੀ ਪੰਡਤਾਂ ਦਾ ਆਉਣਾ, ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਗੁਰੂ ਸਾਹਿਬ ਨੇ ਆਪਣੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਨੂੰ ਭੇਜਣਾ ਦਿੱਲੀ ਸੀਸ ਦੇਣ ਦੇ ਲਈ। ਇਹ ਮਸੰਦਾਂ ਵਾਲਾ ਖੂਹ
ਪਾਣੀ ਹੈਗਾ ਖੂਹ ਦੇ ਵਿੱਚ ਹਲੇ।
ਹੈਗਾ ਜਲ। ਇਹ ਪਾਵਨ ਸਥਾਨ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਾਂ ਬਾਜ਼ਾਰ ਵਾਲੇ ਪਾਸੇ ਬਾਹਰ ਦੁਕਾਨਾਂ ਆਏ ਥੱਲੇ ਵਾਲੇ ਪਾਸੇ, ਉੱਧਰਲੇ ਪਾਸੇ ਨੂੰ ਜਦੋਂ ਆਪਾਂ ਆਉਂਦੇ ਹੈ ਤਾਂ ਇਹ ਪਵਿੱਤਰ ਸਥਾਨ ਲੰਗਰਾਂ ਵਾਲੇ ਪਾਸੇ ਸੁਸ਼ੋਭਿਤ ਹੈ। ਗੁਰਦੁਆਰਾ ਸ਼ਹੀਦੀ ਬਾਗ ਮਿਸਲ ਸ਼ਹੀਦਾਂ ਤਰਨਾ ਦਲ।
ਇਸ ਅਸਥਾਨ 'ਤੇ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਾਗ ਹੋਇਆ ਕਰਦਾ ਸੀ, ਫੁੱਲਾਂ ਦਾ ਬਾਗ, ਜਿੱਥੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਥੋਂ ਸੋਹਣੇ ਸੋਹਣੇ ਫੁੱਲ, ਭਾਂਤ ਭਾਂਤ ਦੇ ਸੁਗੰਧਿਤ ਫੁੱਲ ਸੰਗਤਾਂ ਅਰਪਣ ਕਰਦੀਆਂ ਸੀ, ਸੇਵਾਦਾਰ ਅਰਪਣ ਕਰਦੇ ਸੀ। ਜਦੋਂ ਆਪਾਂ ਇਤਿਹਾਸ ਨੂੰ ਫੋਲਦੇ ਹਾਂ ਤਾਂ ਜਿਹੜਾ ਇਹ ਗੁਰੂ ਕਾ ਬਾਗ ਦਾ ਸਥਾਨ ਹੈ, ਇੱਥੇ ਇੱਕ ਬਹੁਤ ਪ੍ਰਸਿੱਧ ਸਾਖੀ ਹੋਈ ਹੈ, ਸੋਹਣਾ ਮੋਹਣਾ ਦੀ ਸਾਖੀ। ਉਹ ਗੁਰੂ ਦੇ ਪ੍ਰੇਮੀ ਸੀਗੇ, ਗੁਰੂ ਦੇ ਪਿਆਰੇ ਸੀਗੇ। ਇਹਨਾਂ ਨੇ ਕਿਤੇ ਗਲਤੀ ਦੇ ਨਾਲ ਕਿਸੇ ਗੁਰਸਿੱਖ ਦਾ ਮਨ ਦੁਖਾਤਾ, ਦਿਲ ਦੁਖਾਤਾ। ਗੁਰੂ ਕਲਗੀਧਰ ਪਾਤਸ਼ਾਹ ਨੇ ਇਹਨਾਂ ਨੂੰ ਬੜਾ ਲੰਬਾ ਸਮਾਂ ਦਰਸ਼ਨ ਨਹੀਂ ਦਿੱਤੇ। ਉਹਨਾਂ ਦੋਵਾਂ ਨੇ ਲੰਮਾ ਸਮਾਂ ਵਿਯੋਗ ਦੇ ਵਿੱਚ ਰਹਿਣਾ, ਰੋਣਾ, ਮਹਾਰਾਜ ਦੀ ਅਰਦਾਸ ਕਰਨੀ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਕਿਵੇਂ ਭੁੱਲ ਬਖਸ਼ਾਈ, ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਖਿਮਾ ਕਿਵੇਂ ਕੀਤਾ, ਇਹ ਸਾਰਾ ਕੌਤਕ ਇਸੇ ਸਥਾਨ 'ਤੇ ਵਾਪਰਿਆ, ਗੁਰਦੁਆਰਾ ਗੁਰੂ ਕੇ ਬਾਗ। ਇਹ ਸੀ ਜੀ ਅਨੰਦਪੁਰ ਸਾਹਿਬ ਦੇ ਲੋਕਲ ਗੁਰਦੁਆਰੇ, ਇਤਿਹਾਸਕ ਗੁਰਦੁਆਰੇ। ਅਗਲੀ ਵੀਡੀਓ ਦੇ ਵਿੱਚ ਆਪਾਂ ਅਨੰਦਪੁਰ ਸਾਹਿਬ ਦੇ ਪੰਜ ਕਿਲ੍ਹੇ, ਕਿਲ੍ਹਾ ਫਤਿਹਗੜ੍ਹ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ, ਉਸ ਤੋਂ ਬਾਅਦ ਕਿਲ੍ਹਾ ਹੋਲਗੜ੍ਹ ਸਾਹਿਬ।
ਇਹ ਹੈ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਆਨੰਦਗੜ੍ਹ ਸਾਹਿਬ ਦੀ ਇਮਾਰਤ ਪੁਰਾਣੀ।
ਗੁਰੂ ਸਾਹਿਬ ਜੀ ਦੁਆਰਾ ਬਣਾਏ ਜਿਹੜੇ ਪੰਜ ਕਿਲ੍ਹਿਆਂ ਦੇ ਵਿੱਚੋਂ ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ ਅਤੇ ਕਿਲ੍ਹਾ ਤਾਰਾਗੜ੍ਹ ਸਾਹਿਬ। ਇਹਨਾਂ ਪੰਜੇ ਕਿਲ੍ਹਿਆਂ ਦੇ ਸੰਬੰਧ ਦੇ ਵਿੱਚ ਅਗਲੀ ਵੀਡੀਓ ਜਲਦੀ ਆਪ ਜੀ ਦੇ ਸਾਹਮਣੇ ਇਸੇ ਚੈਨਲ 'ਤੇ ਲੈ ਕੇ ਆ ਰਹੇ ਹਾਂ। ਆਪ ਜੀਆਂ ਨੇ ਅਸੀਸਾਂ ਬਖਸ਼ਣੀਆਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਤਾਂ ਕਿ ਆਪਾਂ ਸਾਰੇ ਗੁਰਸਿੱਖੀ ਦਾ ਪ੍ਰਚਾਰ ਕਰ ਸਕੀਏ, ਸਤਿਗੁਰਾਂ ਦੀਆਂ ਖੁਸ਼ੀਆਂ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।